ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਬਲਜੀਤ, Diamond Boutique Patiala ਤੋਂ। ਸਭ ਤੋਂ ਪਹਿਲਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਵੀਡੀਓ ਨੂੰ ਇੰਨਾ ਸ਼ੇਅਰ ਕਰਦੀਆਂ ਨੇ, ਹਨਾ। ਭੈਣਾਂ ਨੂੰ ਬੇਨਤੀ ਹੈ, ਇਸ ਤਰ੍ਹਾਂ ਹੀ ਸਪੋਰਟ ਬਣਾ ਕੇ ਰੱਖਿਓ, ਹਨਾ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਜੇ ਤੁਹਾਨੂੰ ਸਾਡਾ ਕੰਮ ਵਧੀਆ ਲੱਗਦਾ ਤਾਂ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਭੈਣੋ, ਹਨਾ। ਵੀ ਜੇ ਇੱਕ ਪਰਸੈਂਟ ਵੀ ਤੁਹਾਨੂੰ ਸਾਡਾ ਕੰਮ ਵਧੀਆ ਲੱਗਦਾ ਵੀ ਹਾਂ ਅਸੀਂ ਕੰਮ ਵਧੀਆ ਕਰਦੇ ਆ, ਕੋਈ ਇਹੋ ਜਿਹੀ ਉਹ ਨਹੀਂ ਕਰਦੇ ਹੈਗੇ, ਤਾਂ ਸਪੋਰਟ ਜ਼ਰੂਰ ਰੱਖਿਆ ਕਰੋ ਬਣਾ ਕੇ, ਹਨਾ। ਜ਼ਰੂਰੀ ਨਹੀਂ ਹੈਗਾ ਵੀ ਆਪਣੇ ਹਰ ਇੱਕ ਵੀਡੀਓ 'ਚ ਸੂਟ ਹੀ ਖਰੀਦਣਾ ਹੁੰਦਾ, ਤਾਂ ਆਪਾਂ ਕਿਸੇ ਨੂੰ ਵੀਡੀਓ ਅੱਗੇ ਸ਼ੇਅਰ ਕਰਕੇ ਵੀ ਕਿਸੇ ਨੂੰ ਨਾ ਸਪੋਰਟ ਕਰ ਸਕਦੇ ਹਾਂ, ਜੇ ਕਿਸੇ ਨੂੰ ਸਪੋਰਟ ਕਰਨਾ ਹੋਵੇ ਨਾ। ਤੇ ਭੈਣੋ, ਇਸ ਤਰ੍ਹਾਂ ਹੀ ਸਪੋਰਟ ਬਣਾ ਕੇ ਰੱਖਿਓ। ਇਹ ਹੈਗਾ ਜੀ ਜਾਮ ਗਲੇਸ ਦਾ ਸੂਟ। ਇਹ ਪ੍ਰਿੰਟ ਆ ਉੱਪਰ, ਇਹਨੂੰ ਹਾਈਲਾਈਟ ਕੀਤਾ ਹੋਇਆ। ਵੀ ਮੀਡੀਅਮ ਰੇਂਜ ਦੇ ਸੂਟ ਦਿਖਾ ਰਹੇ ਹਾਂ ਜੀ ਤੁਹਾਨੂੰ ਆਪਾਂ। ਦੁਪੱਟੇ ਵਾਲੇ ਸੂਟ ਨੇ ਜਿੰਨੇ ਵੀ ਹੋਣਗੇ, ਸਾਰੇ ਦੁਪੱਟੇ ਵਾਲੇ ਸੂਟ ਹੋਣਗੇ, ਬਗੈਰ ਦੁਪੱਟੇ ਤੋਂ ਵੀ ਹੋਣਗੇ, ਦੁਪੱਟੇ ਵਾਲੇ ਵੀ ਹੋਣਗੇ। ਸਾਰੀ ਰੇਂਜ ਦਿਖਾਵਾਂਗੇ ਤੁਹਾਨੂੰ, ਪਰ ਜ਼ਿਆਦਾ ਮਹਿੰਗੇ ਨਹੀਂ ਦਿਖਾਉਂਦੇ, ਬਸ ਐ ਮਤਲਬ ਉਰਾ ਪਰਾਂ, ਬਸ ਮਤਲਬ ਆਪਣੇ ਆਉਣ ਜਾਣ ਲਈ ਤੁਸੀਂ ਜਿਵੇਂ ਮਰਜ਼ੀ ਇਹਨੂੰ ਸਿਲਾਈ ਕਰਾ ਸਕਦੇ ਹੋ ਤੇ ਲੈਸਾਂ ਦਾ ਕੰਮ ਕਰਵਾ ਸਕਦੇ ਹੋ, ਬਾਟਮ ਤੇ ਕੰਮ ਕਰਵਾ ਸਕਦੇ ਹੋ। ਪਿਓਰ ਬਾਟਮ Camric ਦੀ ਆ। ਇੱਕ ਤਾਂ ਹੁੰਦੀ ਹੈ ਨਾ ਬਾਟਮ, ਤੁਹਾਨੂੰ ਤੁਸੀਂ ਦੇਖੀ ਆ ਨਾ, ਬਿਲਕੁਲ ਹਲਕੀ ਜਿਹੀ ਪਤਲੀ ਜਿਹੀ ਲੱਗੀ ਹੁੰਦੀ ਆ। ਆਹ ਦੇਖੋ, ਬਿਲਕੁਲ ਐਨ ਵਧੀਆ ਲੱਗੀ ਹੋਈ ਆ ਇਹਨੂੰ। ਤੇ ਲਾਈਨਿੰਗ ਦੀ ਤੁਹਾਨੂੰ ਪਤਾ ਹੈ ਤੇ ਬਿਲਕੁਲ ਲੋੜ ਨਹੀਂ ਹੈਗੀ। ਇੱਕ Camric ਆਉਂਦੀ ਆ, ਉਹ ਪਤਲੀ ਆਉਂਦੀ ਆ, ਇਹ ਉਨੀ ਪਤਲੀ ਵਾਲੀ Camric ਨਹੀਂ ਹੈਗੀ, ਵਧੀਆ ਵਾਲੀ ਆ। ਪੂਰੀ ਢਾਈ ਮੀਟਰ ਤੋਂ ਉੱਪਰ ਹੀ ਆ ਬਾਟਮ, ਨੀਚੇ ਨਹੀਂ ਹੈਗੀ। ਤੇ ਇਹਦੇ ਨਾਲ ਪ੍ਰਿੰਟ ਦੁਪੱਟਾ, ਲੈਂਥ ਦੀ ਵੀ ਇਹਦੇ ਵਿੱਚ ਕੋਈ ਜ਼ਰੂਰਤ ਨਹੀਂ, ਪੂਰਾ ਢਾਈ ਮੀਟਰ ਦਾ ਦੁਪੱਟਾ ਫੁੱਲ ਪਿਓਰ ਦਾ। ਆ ਦੇਖੋ, ਬਿਲਕੁਲ ਹਲਕੇ ਫੁਲਕੇ ਜਿਹੇ ਰੰਗ ਨੇ। ਆ ਦੇਖੋ, ਤੁਸੀਂ ਜਿਵੇਂ ਮਰਜ਼ੀ ਇਹਨੂੰ ਪਾ ਸਕਦੇ ਹੋ, ਕਿਹੜੇ ਮਰਜ਼ੀ ਉਮਰ ਦਾ, ਕਿਹੜੇ ਮਰਜ਼ੀ ਏਜ ਗਰੁੱਪ ਦਾ ਇਹਨੂੰ ਸੂਟ ਨੂੰ ਪਾ ਸਕਦਾ। ਤੇ ਇੱਕ ਹੀ ਆ ਮੀਡੀਅਮ ਚੈਟ ਹੀ ਚਾਰਟ ਹੀ ਦਿਖਾ ਰਹੀ ਹਾਂ, ਜ਼ਿਆਦਾ ਗਰਮੀਆਂ ਦੇ ਹਿਸਾਬ ਨਾਲ ਜਿਵੇਂ ਕਲਰ ਆਉਂਦੇ ਨੇ ਨਾ, ਉਹਦੇ ਹਿਸਾਬ ਨਾਲ ਹੀ ਚਾਰਟ ਆ ਇਹ ਤੇ ਬਣਦੇ ਨੇ। ਇਹਦੇ ਵਿੱਚ ਵੀ ਲੈਂਥ ਆਊਗੀ ਪੂਰੀ ਉੱਪਰ ਤੱਕ। ਸੇਮ ਪ੍ਰਿੰਟ ਆ ਬਾਹਾਂ ਤੇ ਆਊਗਾ। ਆ ਦੇਖੋ, ਇਹ ਆਤੀ ਬਾਹਾਂ ਤੇ, ਚਾਰੇ ਬਾਹਾਂ ਤੇ ਆਊਗਾ ਪ੍ਰਿੰਟ ਉੱਪਰ ਤੱਕ, ਤੇ ਸੇਮ ਪ੍ਰਿੰਟ ਇਹਦੀ ਬੈਕ ਤੇ ਵੀ ਆ। ਸੇਮ ਪ੍ਰਿੰਟ ਆ ਬੈਕ ਤੇ ਵੀ ਆਊਗਾ। ਆ ਪ੍ਰਿੰਟ ਬੈਕ ਤੇ ਆ, ਜਿਹੜਾ ਮੂਹਰੇ ਆ ਨਾ, ਇਹ ਬੈਕ ਤੇ ਆ। ਆ ਦੇਖੋ, ਇਹ ਪੁੱਠਾ ਹੋ ਗਿਆ।
ਠੀਕ ਹੈ। ਤੇ ਇਹਦੇ ਨਾਲ ਇਹ ਬਾਟਮ ਹੈ ਇਹਦੀ। ਬਾਟਮ ਉਹੀ, ਜ਼ਰੂਰਤ ਨਹੀਂ ਹੈਗੀ ਵੀ ਲਾਈਨਿੰਗ ਦੀ ਬਿਲਕੁਲ ਵੀ, ਪਤਲੀ ਜਿਹੜੀ ਉਹ ਨਹੀਂ ਹੈਗੀ, Camric ਵਧੀਆ ਲਈ ਆ। ਤੇ ਇਹਦੇ ਨਾਲ ਫੁੱਲ ਪਿਓਰ ਦਾ, ਫੁੱਲ ਪਿਓਰ ਨਹੀਂ, ਮਤਲਬ ਸੈਮੀ ਪਿਓਰ ਦਾ ਦੁਪੱਟਾ। ਆਹ ਦੇਖੋ, ਹੈਗਾ ਪਿਓਰ ਦਾ। ਆਹ ਦੇਖੋ ਪਿਓਰ। ਰੰਗ ਤੁਹਾਨੂੰ ਸਾਰਾ ਹੀ ਨਾ ਇੰਗਲਿਸ਼ ਕਲਰ ਦਿਖਾਵਾਂਗੇ, ਚਾਰਟ ਸਾਰਾ ਹੀ ਸਿੰਪਲ ਸਿੰਪਲ ਦਿਖਾਵਾਂਗੇ, ਇਹਦੇ ਵਿੱਚ ਤੁਹਾਨੂੰ ਰੰਗ ਮਿਲ ਜਾਣਗੇ। ਇਹ ਦੇਖੋ, ਇਹ ਘੇਰੇ ਤੇ ਇਹਨਾਂ ਦੀ ਕਢਾਈ ਆ, ਬਿਲਕੁਲ ਨਾਲ ਦੇ ਹੀ ਟੋਨ ਦੇ ਨਾਲ ਕਢਾਈ ਆ। ਸਾਰੇ ਵਿੱਚ ਵੀ ਆ ਜਿਹੜੀ ਜਾਂਦੀ ਆ ਉੱਪਰ ਤੱਕ, ਸਾਰੀ ਬੂਟੀ ਵਿੱਚ ਬਣੀ ਹੋਈ ਆ, ਇਹ ਨਾਲ ਦੀ ਹੀ ਕਢਾਈ ਬਣੀ ਹੋਈ ਆ। ਠੀਕ ਹੈ। ਇਹਦੇ ਨਾਲ ਸੇਮ ਇਹ ਪਲੇਨ ਬਾਟਮ, ਸੇਮ ਇਹਦੇ ਨਾਲ ਪ੍ਰਿੰਟ ਦੁਪੱਟਾ। ਦੇਖੋ, ਜਿਹੜਾ ਫਲਾਵਰ ਇਹਦੇ ਵਿੱਚ ਬਣਿਆ ਹੋਇਆ, ਉਹੀ ਸੇਮ ਫਲਾਵਰ ਇਹਦੇ ਵਿੱਚ ਬਣਿਆ ਹੋਇਆ ਦੁਪੱਟੇ 'ਚ। ਤੁਹਾਨੂੰ ਲੱਗੂ ਵੀ ਸੇਮ ਰੰਗ ਨੇ, ਸੇਮ ਨਹੀਂ ਹੈਗੇ ਸਾਰੇ, ਮਤਲਬ ਅਲੱਗ-ਅਲੱਗ ਰੰਗ ਨੇ। ਇਹ ਹੋਰ ਟੋਨ ਤੇ ਆ ਜਾਂਦਾ ਤੇ ਇਹ ਬਿਲਕੁਲ ਗ੍ਰੇ ਟੋਨ ਤੇ ਆ, ਬਿਲਕੁਲ ਗ੍ਰੇ ਆ ਰੰਗ ਇਹ ਜਿਹੜਾ, ਮਤਲਬ ਨਾ ਤਾਂ ਇਹ ਮੀਡੀਅਮ ਸਾਈਜ਼ ਦਾ ਗ੍ਰੇ ਆ, ਨਾ ਤਾਂ ਡਾਰਕ ਆ, ਨਾ ਜ਼ਿਆਦਾ ਉਹ ਮਤਲਬ ਗੂੜਾ। ਇਹ ਕਢਾਈ ਕੀਤੀ ਹੋਈ ਇਹਦੇ ਘੇਰੇ ਤੇ ਉੱਪਰ ਤੱਕ ਬੂਟੀ ਜਾ ਰਹੀ ਆ। ਤੇ ਲਾਈਨਿੰਗ ਦੀ ਇਹਨਾਂ ਦੇ ਕਿਸੇ ਤੇ ਵੀ ਜ਼ਰੂਰਤ ਨਹੀਂ ਹੈਗੀ ਇੱਕ ਪਰਸੈਂਟ ਦੀ। ਇਹ ਆਲ ਓਵਰ ਸੂਟ ਆ। ਇਹਦੇ ਨਾਲ ਵੀ ਫੁੱਲ ਪਿਓਰ ਦਾ, ਮਤਲਬ ਹਾਫ ਪਿਓਰ ਦਾ ਦੁਪੱਟਾ। ਆ ਦੇਖੋ, ਹਲਕੇ ਹਲਕੇ ਜਿਹੇ ਪ੍ਰਿੰਟ ਨੇ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਸਕਰੀਨ ਤੇ ਨੰਬਰ ਚੱਲਦੇ ਨੇ, ਤੁਸੀਂ ਉੱਥੋਂ ਮੰਗਵਾ ਸਕਦੇ ਹੋ। ਠੀਕ ਹੈ ਜੀ। ਤੇ ਇੱਕ ਆਪਣੇ ਕੋਲ ਹੈਗਾ ਕੋਟੇ ਦਾ, ਇਹਨਾਂ ਦਾ ਵੀ ਬੜਾ ਰਿਵਾਜ ਚੱਲਦਾ, ਤੁਹਾਨੂੰ ਪਤਾ ਹੀ ਹੈ ਹਨਾ। ਇਹਦੇ ਵਿੱਚ ਕਲਰ ਚਾਰਟ ਹੋਰ ਵੀ ਮਿਲ ਜਾਣਗੇ। ਇਹ ਕੋਟੇ ਤੇ ਆ।
ਇਹ ਆਪਣੇ ਕੋਲ ਸਿੰਗਲ ਸੂਟ ਆ, ਹੁਣ ਆਪਾਂ ਇਹਨੂੰ ਰੇਟ ਨਾਲ ਹੀ ਦੇ ਦਾਂਗੇ ਜੇ ਕਿਸੇ ਨੇ ਲੈਣਾ ਹੋਇਆ। ਤੇ ਇਹਦੇ ਨਾਲ ਬਾਟਮ ਆ Chiken ਦੀ। ਆ ਦੇਖੋ, ਇੱਕ ਤਾਂ ਹੁੰਦੀ ਆ ਨਾ ਵੀ ਨੀਚੇ ਤੱਕ Chiken ਹੁੰਦੀ ਹੈ ਇਕੱਲੀ, ਇਹ ਉੱਪਰ ਤੱਕ ਆ, ਸਾਰੇ ਉੱਪਰ ਤੱਕ ਆ, ਸਾਰੇ ਉੱਪਰ ਪਲੇਨ ਨਹੀਂ ਹੈਗੀ। ਆ ਨੀਚੇ ਇਹਦਾ ਪ੍ਰਿੰਟ ਆ। ਆ ਦੇਖੋ, ਇੱਥੇ ਇਹਦੇ ਨਾਲ ਗੋਟੇ ਦਾ ਹੀ ਦੁਪੱਟਾ, ਨਾਲ ਪੇਂਟ ਕੀਤਾ ਹੋਇਆ ਦੁਪੱਟਾ। ਤੁਹਾਨੂੰ ਪਤਾ ਹੀ, ਬਹੁਤ ਖੁੱਲਾ ਡੁੱਲਾ ਦੁਪੱਟਾ ਇਹਦਾ। ਪੂਰਾ ਢਾਈ ਮੀਟਰ ਦਾ ਹੋਊਗਾ, ਘੱਟ ਬਿਲਕੁਲ ਨਹੀਂ ਹੋਣਾ। ਜਿਹਨੇ ਵੀ ਸਾਤੋਂ ਤੁਸੀਂ ਲੈਣਾ ਇਹਦਾ, ਸਾਨੂੰ ਉਹਨੂੰ ਰੇਟ ਤੁਸੀਂ WhatsApp ਤੇ ਪੁੱਛਿਓ, ਕਿਉਂਕਿ ਪਹਿਲਾਂ ਥੋੜੇ ਵੱਧ ਦਿੱਤੇ ਹੋਏ ਨੇ, ਹੁਣ ਸਿੰਗਲ ਸੂਟ ਰਹਿਣ ਕਰਕੇ ਅਸੀਂ ਇਹਦਾ ਰੇਟ ਘੱਟ ਕਰਤਾ ਵੀ ਸਾਡੇ ਕੋਲ ਸਿੰਗਲ ਸੂਟ ਆ ਇਹ ਬਸ। ਤੇ ਇੱਕ ਇਹ ਆ। ਹਾਂਜੀ, ਕੀ ਹੈ, ਇਹ ਵੀ ਕਾਟਨ ਦੁਪੱਟੇ ਵਾਲਾ ਸੂਟ ਆ। ਆ ਦੇਖੋ, ਇਹਦੇ ਵਿੱਚ ਆਪਣੇ ਕੋਲ ਪੰਜ ਛੇ ਕਲਰ ਹੁੰਦੇ ਹੈਗੇ ਸੀਗੇ, ਪਰ ਇਹ ਵੀ ਆਪਣੇ ਕੋਲ ਸਿੰਗਲ ਸੂਟ ਹੀ ਬਚਿਆ। ਇਹਦਾ ਵੀ ਰੇਟ ਲੈਸ ਪ੍ਰਾਈਸ ਤੇ ਕੱਢਿਆ ਹੋਇਆ। ਕੱਪੜਾ ਬਹੁਤ ਜ਼ਿਆਦਾ ਵਧੀਆ, ਜਿੰਨਾ ਵੀ ਕਹਿ ਦੋ ਉਨਾ ਵਧੀਆ। ਲਾਈਨਿੰਗ ਦੀ ਬਿਲਕੁਲ ਜ਼ਰੂਰਤ ਨਹੀਂ ਹੈਗੀ ਤੇ ਬਿਲਕੁਲ ਸੌਫਟ ਵਾਲਾ ਕੱਪੜਾ, ਔਰ ਹੈਗਾ ਵੀ ਬ੍ਰਾਂਡ ਦਾ, ਆਮ ਸੂਟ ਨਹੀਂ ਹੈਗਾ ਜਿਹੜਾ ਤੁਸੀਂ ਕਹੋਗੇ ਵੀ ਆਮ ਸੂਟ ਆ ਇਹ। ਆ ਦੇਖੋ, ਘੇਰਾ ਤੇ ਇਹ ਬਾਹਾਂ ਤੇ ਆ ਇਹਦੀ ਬੈਕ ਆ। ਆ ਦੇਖੋ, ਆ ਇਹਦੀ ਬਾਟਮ, ਪਿਓਰ Camric ਦੇ ਵਿੱਚ ਬਾਟਮ ਤੇ ਇਹਦੇ ਨਾਲ ਪਿਓਰ Maslin ਦਾ ਦੁਪੱਟਾ। ਇਹ ਸੂਟ ਵੈਸੇ ਮਹਿੰਗੇ ਵਾਲਾ ਸੂਟ ਆ, ਪਰ ਅਸੀਂ ਨੇ ਲੈਸ ਤੇ ਕੱਢਿਆ ਹੋਇਆ ਕਿਉਂਕਿ ਸਿੰਗਲ ਆ ਸਾਡੇ ਕੋਲ। ਇਹ ਬਸ ਜਿਹਨੂੰ ਲੱਕੀ ਹੋ ਨੰਬਰ ਹੋਊਗਾ ਜਿਹੜਾ ਕੋਈ ਸੂਟ ਇਹ ਮੰਗਵਾਊਗਾ। WhatsApp ਤੇ ਨੰਬਰ ਚੱਲਦਾ ਸਾਡਾ, ਸੋ ਤੋਂ ਰੇਟ ਪਤਾ ਕਰ ਸਕਦੇ ਹੋ ਤੁਸੀਂ ਇਹਦਾ। ਤੇ ਇਹ ਹੈਗਾ Chiken ਦੇ ਵਿੱਚ। ਇਹਦੇ ਵਿੱਚ ਫਿਲਹਾਲ ਆਪਣੇ ਕੋਲ ਇੱਕੋ ਹੀ ਰੰਗ ਆ, ਕਿਉਂਕਿ ਤਿੰਨ ਰੰਗ ਵਿਕ ਗਏ। ਤੇ ਜੇ ਤੁਸੀਂ ਲੈਣੇ ਹੋਣਗੇ, ਇਹਦੇ ਵਿੱਚ ਆਪਣੇ ਕੋਲ ਰੰਗ ਹੈਗੇ ਨੇ, ਮਿਲ ਜਾਣਗੇ ਆਪਾਂ ਨੂੰ। ਇਹ ਆਪਾਂ ਨੂੰ ਸੇਮ ਹੀ ਰੰਗ ਮਿਲ ਜਾਣਗੇ, ਸੇਮ ਪ੍ਰਿੰਟ ਵੀ ਮਿਲ ਜੂ, ਰੰਗ ਵੀ ਮਿਲ ਜਾਣਗੇ। ਜਿਹਦੇ ਵਿੱਚ ਮਿਲ ਜਾਂਦੇ ਨੇ ਉਹਨਾਂ ਵਿੱਚ ਤੁਹਾਨੂੰ ਅਸੀਂ ਦੱਸ ਦਿੰਦੇ ਆ। ਇਹਦੇ ਵਿੱਚ ਇੱਕ ਤਾਂ ਲੈਮਨ ਕਲਰ ਹੋਊਗਾ, ਇੱਕ ਪੀਚ ਜਿਹਾ ਕਲਰ ਆ ਤੇ ਇੱਕ ਪਿੰਕ ਕਲਰ ਆ। ਚਾਰ ਕਲਰ ਨੇ। ਜੇ ਤੁਸੀਂ ਕਹੋਗੇ ਤਾਂ ਤੁਹਾਨੂੰ ਅਸੀਂ ਦੁਬਾਰਾ ਵੀ ਮੰਗਵਾ ਦਾਂਗੇ। ਪਿਓਰ ਕਾਟਨ ਦੀ ਇਹਦੇ ਵਿੱਚ ਆਹ ਪਲੇਨ ਸਲਵਾਰ ਮਿਲੂਗੀ। ਫਰੰਟ ਇਹ ਆ, ਆ ਦੇਖੋ, ਇਹ ਅਸੀਂ ਸੇਮ ਵੀ ਤੁਹਾਨੂੰ ਦੁਬਾਰਾ ਵੀ ਮੰਗਵਾ ਕੇ ਦੇ ਸਕਦੇ ਹਾਂ। ਕਲਰ ਚੇਂਜ ਵੀ ਹੋ ਜਾਣਗੇ, ਮਤਲਬ ਰੰਗ ਪ੍ਰਿੰਟ। ਜੇ ਸੇਮ ਪ੍ਰਿੰਟ ਮੰਗਵਾਉਣਾ ਤੁਹਾਨੂੰ ਇਹ ਸੇਮ ਵੀ ਮਿਲ ਜੂਗਾ। ਇਹਦੇ ਵਿੱਚ ਕਾਟਨ ਦਾ ਹੀ ਦੁਪੱਟਾ, ਦੁਪੱਟੇ ਦੇ ਵੀ ਸਾਰੇ ਚ ਬੂਟੀ ਆ। ਬੂਟੀ ਵੀ ਐ ਨਹੀਂ ਹੈਗੀ ਵੀ ਚਲੋ ਕਿਤੇ ਕਿਤੇ, ਇੱਕ ਤਾਂ ਹੁੰਦੀ ਆ ਬੂਟੀ ਕਿਤੇ ਕਿਤੇ ਜਾ ਰਹੀ ਹੈ, ਸਾਰਾ ਐਨ ਭਰਿਆ ਹੋਇਆ ਬੂਟੀਆਂ ਦੇ ਨਾਲ। ਆਹ ਦੇਖੋ, ਬਹੁਤ ਸੋਹਣਾ ਰੰਗ ਆ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਸਕਰੀਨ ਤੇ ਨੰਬਰ ਚੱਲਦੇ ਨੇ, ਇਸ ਤੋਂ ਆਰਡਰ ਲੈ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੂਗੀ। ਜੇ ਵੀਡੀਓ ਪਸੰਦ ਆਉਂਦੀ ਹੈ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਭੈਣਾਂ ਨੂੰ ਬੇਨਤੀ ਹੈ, ਸਪੋਰਟ ਕਰਿਆ ਕਰੋ ਥੋੜੀ ਜੀ, ਹਨਾ। ਤੇ ਫਿਰ ਮਿਲਾਂਗੇ ਇੱਕ ਹੋਰ ਵਧੀਆ ਜਿਹੀ ਵੀਡੀਓ ਲੈ ਕੇ, ਸੋਹਣੇ ਸੋਹਣੇ ਸੂਟ ਲੈ ਕੇ ਤੁਹਾਡੀ ਪਸੰਦ ਦੇ, ਕਢਾਈ ਵਾਲੇ ਵੀ ਲੈ ਕੇ। ਕਢਾਈ ਵਾਲੇ ਵੀ ਆਪਣੇ ਤੁਹਾਨੂੰ ਪਤਾ ਆਪਣੇ ਲੈਸ ਪ੍ਰਾਈਸ ਤੇ ਕੱਢੇ ਹੋਣੇ ਕਢਾਈ ਵਾਲੇ ਸੂਟ। ਤੁਸੀਂ ਤਾਂ ਫੋਟੋਆਂ ਮੰਗਵਾ ਸਕਦੇ ਹੋ, ਬਹੁਤ ਹੀ ਘੱਟ ਰੇਟ ਤੇ ਕੱਢੇ ਹੋਣੇ Ramtax ਦੇ ਸੂਟ ਆਪਣੇ, ਮਤਲਬ ਹੱਲਾ ਬੋਲ ਸੇਲ ਵਾਂਗੂ ਕਹਿੰਦੇ ਆ। ਤੁਸੀਂ ਤਾਂ ਫੋਟੋ ਮੰਗਵਾ ਲਿਓ, ਅਸੀਂ ਤੁਹਾਨੂੰ ਫੋਟੋਆਂ ਭੇਜ ਦਾਂਗੇ। ਫਿਰ ਮਿਲਾਂਗੇ ਇੱਕ ਹੋਰ ਵਧੀਆ ਜਿਹੀ ਵੀਡੀਓ ਲੈ ਕੇ। ਸਤਿ ਸ੍ਰੀ ਅਕਾਲ।